ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਮੈਂ ਅੱਜ ਗੱਲ ਕਰਨ ਲੱਗਿਆ ਤੁਹਾਡੇ ਨਾਲ ਬਹੁਤ ਜ਼ਿਆਦਾ ਸਾਂਝੀ, ਇਹਨੂੰ ਤੁਸੀਂ ਹਰ ਇੱਕ ਬੰਦੇ ਨੂੰ ਸ਼ੇਅਰ ਕਰਨੀ ਆ ਔਰ ਲਾਈਕ ਕਰਨੀ ਆ ਔਰ ਦੱਸਣਾ ਮੈਨੂੰ ਬਾਅਦ ਵਿੱਚ ਵੀ ਗੱਲ ਇਹ ਕਿਹੋ ਜਿਹੀ ਆ, ਚੰਗੀ ਆ ਜਾਂ ਵਧੀਆ ਵਾ। ਇਹ ਗੱਲ ਜ਼ਰੂਰ ਸੁਣਿਓ ਮੇਰੇ ਦੋਸਤ ਬਣ ਕੇ, ਮੇਰੇ ਮਿੱਤਰ ਬਣ ਕੇ, ਮੇਰੇ ਤੋਂ ਵੱਡੇ ਔਰ ਮੇਰੇ ਤੋਂ ਛੋਟੇ। ਦੋਸਤੋ, ਆਪਾਂ ਚਿਕਨ ਖਾਂਦੇ ਆ। ਚਿਕਨ ਜਿਹੜਾ ਇੱਕ ਮੁਰਗਾ 45 ਦਿਨ ਵਿੱਚ ਤਿਆਰ ਹੋ ਜਾਂਦਾ, ਉਹ ਕਿਵੇਂ ਹੁੰਦਾ ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਦਵਾਈਆਂ, ਜਿਹੜੇ ਸਬਜ਼ੀਆਂ ਜਾਂ ਚਿਕਨ, ਇਹ ਟੀਕੇ ਲੱਗਦੇ ਆ, ਛੇਤੀ ਤੋਂ ਛੇਤੀ ਪਲ ਜਾਂਦੇ ਆ। 45 ਦਿਨ ਜਿਹੜਾ ਟੀਕਾ ਲਾਏ ਤੇ 45 ਦਿਨ ਵਿੱਚ ਮੁਰਗਾ ਤਿਆਰ ਹੋ ਗਿਆ, ਉਹ ਆਪਾਂ ਖਾਧਾ ਕਿ ਉਹ ਚਿਕਨ ਜਿਹੜਾ ਆਪਾਂ ਬੱਚਿਆਂ ਨੂੰ ਖਿਲਾਉਂਦੇ ਆ ਤੇ ਬੱਚਿਆਂ ਦੀ ਫਿਰ 18 ਸਾਲ ਤੋਂ ਪਹਿਲੋਂ ਪਹਿਲੋਂ ਉਹਨਾਂ ਦੀ ਕੀ ਹਾਲਤ ਹੋਊਗੀ? ਪਹਿਲੋਂ ਆਪਾਂ ਬੱਚਾ 18 ਸਾਲ ਤੋਂ ਬਾਅਦ ਚ ਵਿਆਹੁੰਦੇ ਸੀ, ਅੱਜ 14-15 ਸਾਲ ਦਾ ਹੁੰਦਾ ਬੰਦਾ ਗਲਤ, ਬੱਚਾ ਜਿਹੜਾ ਚਾਹੇ ਲੜਕੀ ਹੈ ਜਾਂ ਲੜਕਾ, 14-15 ਸਾਲ ਦਾ ਬੱਚਾ ਉਹ ਗਲਤ ਪਾਸੇ ਧਿਆਨ ਦੇਣਾ ਸ਼ੁਰੂ ਕਰ, ਕਿਉਂਕਿ ਉਹ ਟੀਕਾ ਚਿਕਨ ਵਿੱਚ ਲੱਗਾ, ਚਿਕਨ ਸਾਡੇ ਅੰਦਰ ਗਿਆ, ਉਹ ਗਰਮੈਸ਼ ਟੀਕੇ ਦੀ ਸਾਡੇ ਅੰਦਰ ਘੁੰਮੀ ਜਾਂਦੀ ਆ। ਜਦੋਂ ਸਾਡੇ ਅੰਦਰ ਘੁੰਮਦੀ ਆ ਤੇ ਸਾਨੂੰ ਗਰਮੈਸ਼ ਹੁੰਦੀ ਹੈ, ਚਾਹੇ ਲੜਕੀ ਜਾਂ ਲੜਕਾ, ਤੇ ਉਹ ਗਰਮੈਸ਼ ਨਾਲ ਅਸੀਂ ਗਲਤ ਪਾਸੇ ਧਿਆਨ ਦਿੰਦੇ ਹਾਂ। ਜਾਣੀ ਮੇਰਾ ਮਤਲਬ ਕਹਿਣ ਦਾ ਕਿ ਜਿਹੜੇ ਅੱਜ ਲੜਕੇ ਲੜਕੀਆਂ ਛੇਤੀ ਇਸ ਚੀਜ਼ ਵੱਲ ਧਿਆਨ ਦਿੰਦੇ ਆ, ਮੈਂ ਕਹਿਣੀ ਨਹੀਂ ਚਾਹੁੰਦਾ, ਜਾਣੀ ਕਿ ਚਲੋ ਮੈਂ ਕਹਿਣਾ ਵੀ ਸੈਕਸ ਪਾਸੇ ਜਿਹੜਾ ਧਿਆਨ ਦੇਣਾ ਸ਼ੁਰੂ ਕਰ ਦਿੰਦੇ ਆ, ਉਹ ਇਹ ਪ੍ਰੋਬਲਮ ਹੈ। ਜਿਹੜੇ ਲੋਕ ਇਹ ਬਰੈਲਰ ਜਾਂ ਤੁਸੀਂ ਟੀਕਾ ਲਾਏ ਚਿਕਨ ਨੂੰ ਖਿਲਾਉਂਦੇ, ਤੁਸੀਂ ਇਹ ਬੱਚਿਆਂ ਨੂੰ ਨਾ ਖਿਲਾਓ। ਚਲੋ 40-45 ਸਾਲ ਦੀ ਉਮਰ ਤੋਂ ਬਾਅਦ ਖਾ ਲਈ ਆ ਤਾਂ ਗੱਲ ਹੋਰ ਹੈ, ਜਾਣੀ 18 ਸਾਲ ਤੋਂ ਪਹਿਲੋਂ ਬੱਚਿਆਂ ਨੂੰ ਇਹ ਚਿਕਨ ਨਾ ਦਿਆ ਕਰੋ, ਕਿਉਂਕਿ ਇਹ ਚਿਕਨ ਟੀਕਾ ਲਾ ਕੇ ਤਿਆਰ ਹੁੰਦਾ। ਟੀਕਾ ਲਾ ਕੇ ਤਿਆਰ ਹੋਣ ਦੇ ਨਾਲ ਸਾਨੂੰ ਪ੍ਰੋਬਲਮ ਆਉਂਦੀ ਆ। ਇਸ ਕਰਕੇ ਮੇਰਾ ਵੀਰ ਬਣ ਕੇ ਇਹਨਾਂ ਨੂੰ, ਟੀਕਾ ਲੱਗਾ ਹੋਇਆ ਬੱਚਿਆਂ ਨੂੰ ਚਿਕਨ ਨਾ ਖਿਲਾਓ। ਟੀਕੇ ਦੀ ਗਰਮੈਸ਼ ਸਾਡੇ ਅੰਦਰ ਰਹਿੰਦੀ ਆ, ਮੁੜ ਕੇ ਸਾਡੇ ਬੱਚੇ ਗਲਤ ਹੁੰਦੇ, ਚਾਹੇ ਲੜਕੀ ਹੈ ਜਾਂ ਲੜਕਾ, ਇਹ ਕਦੇ ਨਾ ਦਿਓ। ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ 45 ਦਿਨ ਵਿੱਚ ਤਾਂ ਚਿਕਨ ਤਿਆਰ ਹੋ ਗਿਆ ਟੀਕਾ ਲੱਗੇ ਤੇ, ਉਹ ਟੀਕੇ ਦਾ ਅਸਰ ਜੋ ਸਾਡੇ ਅੰਦਰ, ਅਸੀਂ ਕੀ ਕਰਾਂਗੇ? ਉਹ ਗਰਮੈਸ਼ ਸਾਡੇ ਅੰਦਰ ਰਹਿਣੀ ਆ। ਜੋ ਸਾਡੇ ਅੰਦਰ ਗਰਮੈਸ਼ ਰਹਿਣੀ ਆ ਤੇ ਅਸੀਂ ਫਿਰ ਕਿੱਧਰਲੇ ਪਾਸੇ ਨੂੰ ਜਾਵਾਂਗੇ? ਅਸੀਂ ਇਸ ਪਾਸੇ ਧਿਆਨ ਸਾਡਾ ਤਾਂ ਛੇਤੀ ਬੱਚਿਆਂ ਦਾ ਜਾਂਦਾ, ਕਿਉਂਕਿ ਸਾਡੇ ਅੰਦਰ ਇਹਨਾਂ ਚੀਜ਼ਾਂ ਦੀ ਗਰਮੈਸ਼ ਹੈ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ।